ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਸਾਰੇ ਜਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। Welcome to our new vlog. ਠੀਕ ਹੈ, ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਵਲੌਗ ਦੇ ਵਿੱਚ। ਤੇ ਅੱਜ ਜਿਹੜਾ ਹੈਗਾ ਗਾ ਮੈਂ ਨਵਾਂ ਸੂਟ ਬਣਾਇਆ ਗਾ ਤੇ ਇਹ ਸੂਟ ਕਾਫੀ ਦਿਨਾਂ ਦਾ ਬਣਿਆ ਪਿਆ ਗਾ, ਬਟ ਮੈਨੂੰ ਟਾਈਮ ਹੀ ਨਹੀਂ ਲੱਗ ਰਿਹਾ ਸੀ। ਇੰਨੇ ਬਿਜ਼ੀ ਆ, ਠੀਕ ਹੈ, ਵੀ ਸਾਨੂੰ ਟਾਈਮ ਹੀ ਨਹੀਂ ਸੀ ਲੱਗ ਰਿਹਾ ਸ਼ੂਟ ਕਰਨ ਦਾ, ਹੈ ਨਾ ਰਿੱਕੀ? ਬਟ ਅੱਜ ਵਾਹਿਗੁਰੂ ਦੀ ਮਿਹਰ ਨਾਲ ਇਹ ਸੂਟ ਵੀਅਰ ਕਰ ਹੀ ਲਿਆ ਮੈਂ, ਠੀਕ ਹੈ, ਤੇ ਇਹਦਾ ਸ਼ੂਟ ਕਰਨ ਦਾ ਆਪਾਂ ਨੂੰ ਟਾਈਮ ਮਿਲ ਹੀ ਗਿਆ। ਤੇ ਵਰਕ ਵਗੈਰਾ ਤੁਸੀਂ ਚੈੱਕ ਕਰ ਸਕਦੇ ਹੋ, ਬਾਟਮ ਤੇ ਪ੍ਰੋਪਰ ਮਸ਼ੀਨ ਵਰਕ ਕੀਤਾ ਗਾ। ਤੇ ਜਿਹੜੀ ਮੇਰੀ ਸ਼ਰਟ ਹੈ ਜੀ, ਇਹ ਤੁਸੀਂ ਦੇਖ ਸਕਦੇ ਹੋ, ਠੀਕ ਹੈ, ਵਿਸਕੋਸ ਪਿਓਰ ਜਾਰਜਟ ਦੀ ਸ਼ਰਟ ਹੈ। ਤੇ ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਮੇਰੇ ਕੋਲ ਹਮੇਸ਼ਾ ਡਿਫਰੈਂਟ ਜਿਹੀ ਪ੍ਰਿੰਟ ਹੁੰਦੇ ਆ ਜਾਰਜਟ ਦੇ, ਤੇ ਸਾਰੇ ਜਣੇ ਮੈਨੂੰ ਬੜਾ ਕਹਿੰਦੇ ਹੁੰਦੇ ਆ ਵੀ ਦੀਦੀ ਤੁਹਾਡੇ ਪ੍ਰਿੰਟ ਬਹੁਤ ਸੋਹਣੇ ਆ। ਤੇ ਨੈਕ ਦੇ ਉੱਪਰ ਵੀ ਤੁਸੀਂ ਦੇਖ ਸਕਦੇ ਹੋ ਪ੍ਰਿੰਟ, ਜਿਸ ਤਰ੍ਹਾਂ ਇਸ ਤਰ੍ਹਾਂ ਨੈਕ ਦੇ ਉੱਪਰ ਆ, ਇਹਦੀ ਬੈਕ ਸਾਈਡ ਵੀ ਉਸ ਤਰੀਕੇ ਨਾਲ ਹੀ ਬਣੀ ਹੋਈ ਹੈ ਪ੍ਰੋਪਰ, ਇੱਥੋਂ ਵੀ ਪ੍ਰੋਪਰ ਉਵੇਂ ਬਣੀ ਹੋਈ ਆ, ਠੀਕ ਆ। ਸਟਾਈਲ ਜਿਹੜਾ ਹੈਗਾ ਫਰੰਟ ਤੇ ਆਹ ਵਾਲੀ ਚੀਜ਼ ਆ ਗਈ, ਇਹਦੇ ਬੈਕ ਤੇ ਆਹ ਵਾਲੀ ਚੀਜ਼ ਆ ਗਈ, ਠੀਕ ਹੈ। ਤੇ ਨੈਕ ਤੇ ਵੀ ਇਹਦੇ ਜਿੱਥੇ ਜਿੱਪ ਲਗਾਈ ਹੋਈ ਆ ਉੱਥੇ ਵੀ ਪ੍ਰੋਪਰ ਆ ਜਿਹੜਾ ਫੁੱਲ ਹੈਗਾ ਉਹ ਬਣਿਆ ਹੋਇਆ। ਦੁਪੱਟਾ ਜਿਹੜਾ ਹੈਗਾ ਇਹਦੇ ਨਾਲ ਬਰਬਰੀ ਦਾ ਗਾ ਤੇ ਡਬਲ ਲੇਸ ਲਗਾਈ ਹੋਈ ਹੈਗੀ ਮੈਂ ਬਰਬਰੀ ਦੇ ਦੁਪੱਟੇ ਤੇ, ਸੇਮ ਡਬਲ ਲੇਸ ਮੈਂ ਉਹ ਤੇ ਲਾਈ ਹੋਈ ਆ, ਬਾਹਾਂ ਤੇ ਲਾਈ ਹੋਈ ਆ, ਠੀਕ ਆ। ਲੁੱਕ ਤੁਸੀਂ ਚੈੱਕ ਕਰ ਸਕਦੇ ਹੋ। ਬਸ ਥੋੜਾ ਜਿਹਾ ਹਲਕਾ ਜਿਹਾ ਮੇਕਅਪ ਕਰਨਾ ਗਾ ਤੇ ਫਿਰ ਇਸ ਤੋਂ ਬਾਅਦ ਆਪਾਂ ਇਹ ਵਾਲੀ ਸੂਟ ਦਾ ਜਿਹੜਾ ਸ਼ੂਟ ਆ ਉਹ ਕਰਕੇ ਆਵਾਂਗੇ। ਬਾਕੀ ਇਹਨਾਂ ਤੋਂ ਲੈ ਲੈਂਦੇ ਆ ਰਾਏ, ਕਿੱਦਾਂ ਲੱਗ ਰਿਹਾ ਸੂਟ?
ਬਹੁਤ ਸੋਹਣਾ ਲੱਗ ਰਿਹਾ ਜੀ।
Thank you so much.
ਹੂੰ ਇੱਥੇ।
Makeup ਦੇ ਵਿੱਚ ਕੁਛ ਨਹੀਂ, ਮੇਕਅਪ ਦੇ ਵਿੱਚ ਜਸਟ ਮੈਂ ਫਾਊਂਡੇਸ਼ਨ ਆਪਾਂ ਲਗਾਉਣਾ ਨਹੀਂ ਹੈਗਾ, ਸਨਸੇਫ ਆਪਾਂ ਲਗਾਇਆ ਹੋਇਆ ਹੈਗਾ, ਠੀਕ ਆ। ਪਹਿਲਾਂ ਤਾਂ ਆਪਾਂ ਇਕੱਲੀ ਆਈਬ੍ਰੋ ਫਿਲ ਕਰਾਂਗੇ। ਤੇ ਲਓ ਜੀ, ਪਤਾ ਨਹੀਂ ਕਿਉਂ ਰਿੱਕੀ ਹੁਣ ਤਾਂ ਮੇਰਾ ਫਾਊਂਡੇਸ਼ਨ ਲਗਾਉਣ ਨੂੰ ਜਮੀ ਮਨ ਨਹੀਂ ਕਰਦਾ। ਇਹ ਗਰਮੀ 'ਚ ਤਾਂ ਊਂ ਵੀ ਨਹੀਂ ਕਰਦਾ ਹੁੰਦਾ ਹਨਾ ਬੰਦੇ ਦਾ। ਮੇਰਾ ਤਾਂ ਵੈਸੇ ਵੀ ਘੱਟ ਹੀ ਕਰਦਾ ਮਨ ਮੇਕਅਪ ਸ਼ੇਕਅਪ ਕਰਨ ਨੂੰ। ਚਲੋ ਜੀ, ਆਈਬ੍ਰੋ ਆਪਾਂ ਫਿਲ ਕਰ ਲਈ ਆ, ਜਸਟ ਹੁਣ ਬਸ ਆਪਾਂ ਮਸਕਾਰਾ ਲਗਾ ਲਾਂਗੇ, ਠੀਕ ਆ। ਬਾਹਲਾ ਮੈਂ ਕਰਦੀ ਹੋਈ ਨਹੀਂ ਹੁੰਦੀ। ਤੁਸੀਂ ਜਿੰਨੀਆਂ ਮੇਰੀਆਂ ਰੀਲਸ ਦੇਖਦੇ ਹੋ ਬਈ, ਉਹ ਸਾਰੀਆਂ ਵਿਦਆਊਟ ਮੇਕਅਪ ਹੀ ਹੁੰਦੀਆਂ ਨੇ, ਨੈਚੁਰਲ ਬਿਊਟੀ। ਕਿਉਂਕਿ ਹੁਣ ਮੇਰਾ ਜਿਹੜਾ ਫੇਸ ਆ ਨਾ ਉਹ ਸਹੀ ਹੋ ਗਿਆ। ਪਹਿਲਾਂ ਮੈਨੂੰ ਕਰਨਾ ਪੈਂਦਾ ਹੁੰਦਾ ਸੀਗਾ ਮੇਕਅਪ। ਲਓ ਜੀ, ਮਸਕਾਰਾ ਵੀ ਆਪਣਾ ਡਨ ਹੋ ਗਿਆ। ਇੰਨੇ ਕੁ ਨਾਲ ਹੀ ਬੰਦਾ ਸੋਹਣਾ ਲੱਗਣ ਲੱਗ ਜਾਂਦਾ। ਬਸ ਆਈਬ੍ਰੋ ਫਿਲ ਕਰ ਲਓ, ਮਸਕਾਰਾ ਲਗਾ ਲਓ, ਲਿਪ ਸ਼ੇਡ ਲਗਾ ਲਾਂਗੇ ਬਸ ਆਪਾਂ। ਲਿਪ ਸ਼ੇਡ ਦੇ ਵਿੱਚ ਮੈਂ ਇਹ ਕਰਦੀ ਹੁੰਦੀ ਹਾਂ, ਜਿੱਦਾਂ ਨਾ ਮਤਲਬ ਪਹਿਲਾਂ ਮੈਂ ਜਿਹੜੀ ਆਹ ਮਾਰਸ ਦਾ ਗਾ ਮੇਰੇ ਕੋਲ ਲਿਪ ਲਾਈਨਰ, ਠੀਕ ਹੈ, ਤੇ ਇਹ ਵਾਲਾ ਜੇ ਕਿਸੇ ਨੂੰ ਸ਼ੇਡ ਚਾਹੀਦੀ ਹੋਈ ਤਾਂ ਦੱਸ ਦਿਓ। ਤੇਰਾਂ ਨੰਬਰ ਹੈ ਇਹਦਾ, ਮਾਰਸ ਦਾ। ਪਹਿਲਾਂ ਮੈਂ ਇਹਦੇ ਨਾਲ ਇਦਾਂ ਉਹ ਕਰ ਲੂੰਗੀ। ਲਓ ਜੀ, ਲਿਪ ਲਾਈਨਰ ਨਾਲ ਸੈੱਟ ਕਰਕੇ ਇਸ ਤੋਂ ਬਾਅਦ ਬਲੂ ਹੈਵਨ ਦਾ ਹੈਗਾ ਲਿਪ ਟਿੰਟ, ਠੀਕ ਆ। ਸੀਰੀਅਸਲੀ ਇਹ ਮੇਰਾ ਫੇਵਰੇਟ ਬਣ ਚੁੱਕਿਆ ਹੈਗਾ, ਮੈਂ ਮੰਗਵਾਇਆ ਸੀਗਾ ਤੇ ਉਸ ਤੋਂ ਬਾਅਦ ਮੈਨੂੰ ਵਧੀਆ ਲੱਗਿਆ। ਰੈਕਮੈਂਡ ਇਹ ਕੀਤਾ ਸੀਗਾ ਮੇਰੀ ਛੋਟੀ ਭੈਣ ਵੀਰਪਾਲ ਨੇ, ਸਾਡੀ ਰਾਜੂ ਨੇ। ਬਸ ਬਈ ਇੰਨਾ ਕੀ ਕਰਨਾ ਸੀਗਾ, ਇੰਨੇ ਕੀ 'ਚ ਹੀ ਬਸ ਅਸੀਂ ਰੈਡੀ ਹੋ ਜਾਂਦੇ ਹਾਂ, ਇੰਨਾ ਕੀ ਵਧੀਆ ਲੱਗਦਾ ਸਾਨੂੰ। ਲਓ ਜੀ, ਆਪਾਂ ਤਿਆਰ ਹਾਂ ਸ਼ੂਟ ਕਰਨ ਦੇ ਲਈ ਬਸ। ਤੇ ਇੰਨਾ ਕੀ ਮੇਕਅਪ ਰਿੱਕੀ ਨੂੰ ਮੇਰਾ ਵਧੀਆ ਲੱਗਦਾ ਨਾ ਰਿੱਕੀ, ਕਿ ਨਹੀਂ?
ਹੂੰ, ਬਹੁਤ ਵਧੀਆ।
ਦੇਖ ਲਓ, ਦੱਸ ਦੋ ਇਹ ਮਨ ਦੇ ਵਿੱਚ ਕੋਈ ਉਹ ਆ।
ਨਹੀਂ, ਵਧੀਆ ਹੀ ਆ।
ਨਹੀਂ ਨਹੀਂ, ਦੇਖ ਲਓ, ਕੋਈ ਚੱਕਰ ਨਹੀਂ। ਉਹ ਤਾਂ ਉਹਨਾਂ ਨੇ ਕਹਿਣਾ ਨਹੀਂ ਐ ਕਹਾ ਕਹਾ ਕੇ ਭਲਾ ਨਹੀਂ ਕਹਾ। ਤੇ ਇੱਕ ਮੈਂ ਬਲਸ਼ਰ ਯੂਜ਼ ਕਰਦੀ ਹਾਂ ਬਸ, ਉਹ ਵੀ ਜਮਾ ਹਲਕਾ ਜਿਹਾ, ਠੀਕ ਹੈ। ਬਸ ਡੇਲੀ ਬੇਸਿਸ ਤੇ ਮੈਂ ਆਹੀ ਚੀਜ਼ ਯੂਜ਼ ਕਰਦੀ ਹਾਂ, ਠੀਕ ਹੈ। ਡੇਲੀ ਬੇਸਿਸ ਤੇ ਵੀ ਨਹੀਂ ਕਰਦੀ, ਮਤਲਬ ਜਦੋਂ ਕੋਈ ਸ਼ੂਟ ਕਰਨਾ ਹੋਵੇ ਮੈਂ ਆਪਦਾ, ਹਨਾ ਗਾਇਸ?
ਹਾਂਜੀ।
ਹਾਂਜੀ। ਡੇਲੀ ਦਾ ਮੈਂ ਕੁਝ ਵੀ ਨਹੀਂ ਲਾਉਂਦੀ ਸਨਸੇਫ ਤੋਂ ਬਿਨਾਂ। ਇਹ ਮੈਨੂੰ ਗਾਲਾਂ ਦਿੰਦੀਆਂ ਨੇ ਵੀ ਦੀਦੀ ਕੁਛ ਲਾ ਲਓ, ਲਿਪ ਬਾਮ ਲਾ ਲਓ, ਫਿਰ ਮੈਂ ਮਾੜੀ ਮੋਟੀ ਲਿਪ ਬਾਮ ਲਾ ਲੈਂਦੀ ਹਾਂ। ਚਲੋ ਹੋ ਗਿਆ ਆਪਾਂ ਰੈਡੀ ਬਸ। ਲਓ ਬਾਈ ਗਾਇਸ, ਤੇ ਆਪਾਂ ਹੋ ਗਏ ਆ ਰੈਡੀ, ਠੀਕ ਹੈ। ਇੱਧਰ ਆਪਾਂ ਵੀ ਰੈਡੀ ਹੋ ਗਏ ਆ ਤੇ ਰਿੱਕੀ ਤਾਂ ਰੈਡੀ ਸੀਗੀ ਸੀਗੇ। ਤੇ ਹੁਣ ਆਪਾਂ ਮੇਰਾ ਕਰਕੇ ਆਉਣੇ ਆਹ ਵਾਲੇ ਸੂਟ ਦਾ ਸ਼ੂਟ, ਕਿਉਂਕਿ ਰਿੱਕੀ ਨੇ ਸਾਨੂੰ ਬਹੁਤ ਗਾਲਾਂ ਦਿੱਤੀਆਂ ਵੀ ਇੰਨੇ ਸੂਟ ਬਣਾਈ ਬੈਠੀ ਹੂੰ, ਵੀ ਪਾ ਤਾਂ ਲਓ ਬਈ, ਕੰਮ ਹੀ ਇੰਨਾ ਕੁ ਜ਼ਿਆਦੇ ਆ ਹਨਾ, ਵੀ ਸਾਨੂੰ ਟਾਈਮ ਹੀ ਨਹੀਂ ਮਿਲਦਾ, ਮਸਾਂ ਟਾਈਮ ਮਿਲਦਾ ਗਾ, ਕਿਉਂਕਿ ਕਲਾਇੰਟਸ ਦੇ ਸੂਟ ਦੇਣੇ ਹੁੰਦੇ ਆ, ਸੋ ਤਾਂ ਕਰਕੇ।
ਗਰਮੀ
ਤੇ ਅੱਜ ਮੈਂ ਕੋਸ਼ਿਸ਼ ਕੀਤੀ ਵੀ ਹਾਂ ਯਾਰ ਟਾਈਮ ਟੂ ਟਾਈਮ ਕੱਢ ਕੇ ਤੇ ਆਪਾਂ ਜਾਈਏ ਤਾਂ ਜ਼ਿਆਦਾ ਵਧੀਆ ਗਾ। ਤੇ ਸੂਟ ਦੋ ਤਿੰਨ ਹੋਰ ਰੈਡੀ ਪਏ ਆ, ਕੱਲ ਪਰਸੋਂ ਤੱਕ ਸਾਰੇ ਸ਼ੂਟ ਆ ਜਿਹੜੇ ਉਹ ਕਰ ਦੇਣੇ ਆ, ਕਿਉਂਕਿ ਰਿੱਕੀ ਨੇ ਰਿੱਕੀ ਦਾ ਕਿਤੇ ਪਲਾਨ ਆ ਜਾਣ ਦਾ ਹਨਾ, ਫਿਰ ਇਹਨਾਂ ਨੇ ਜਾਣਾ ਹੋਊਗਾ। ਸੋ ਉਸ ਤੋਂ ਪਹਿਲਾਂ ਪਹਿਲਾਂ ਅਸੀਂ ਆਪਦਾ ਜਿਹੜਾ ਕੰਮ ਧੰਦੇ ਆ ਉਹ ਫਿਨਿਸ਼ ਕਰ ਲਈਏ। ਲਓ ਬਈ, ਹੁਣ ਆਪਾਂ ਚੱਲੇ ਆ ਆਊਟਲੈਟ।
ਕਰੀਆਂ ਪਈਆਂ ਨਾ ਯਾਰ।
ਛਤਰੀਆਂ ਇਹਨਾਂ ਨੇ ਬੰਦ ਕਰਤੀ, ਆਪਾਂ ਮੂਹਰੇ ਕਰ ਲੈਨੇ ਆ।
ਉਹ ਫਰੰਟ ਤੇ ਜਮਾ।
ਹਾਂ, ਉੱਥੇ ਵਧੀਆ ਵੀ ਲੱਗੂਗਾ, ਤੁਸੀਂ ਦੱਸ ਦਿਓ ਬਾਕੀ।
ਚੱਲ ਆ ਸਹੀ ਹੈ।
ਆ ਤਾਂ ਹੁਣ ਛਤਰੀਆਂ ਤਾਂ ਬੰਦ ਕੀਤੀਆਂ ਪਈਆਂ, ਇੱਥੇ ਜਮੀ ਸੋਹਣਾ ਨਹੀਂ ਆਉਣਾ, ਉੱਥੇ ਕਰ ਲੈਨੇ ਆਪਾਂ। ਚਲੋ ਹਾਂਜੀ ਬਈ, ਲਓ ਬਈ ਆਪਾਂ ਵੀਡੀਓਜ਼ ਤੇ ਫੋਟੋਜ਼ ਕਰ ਲਈਆਂ। ਮੈਂ ਕੁਝ ਖਾਣ ਨੂੰ ਕਿਹਾ ਸੀ, ਰਿੱਕੀ ਕਹਿੰਦੇ ਵੀ ਇਸ ਤੋਂ ਬਾਅਦ ਆ ਜਾਂਗੇ ਆਪਾਂ, ਕਿਉਂਕਿ ਅਸੀਂ ਬਾਅਦ ਚ ਸ਼ਾਇਦ ਆ ਕੇ ਜਾਈਏ। ਤੇ ਹੁਣ ਆਪਾਂ ਜਾਂਦੇ ਹਾਂ ਬੁਟੀਕ ਤੇ ਵੀ ਜੁਝਾਰ ਨਾਲ ਉੱਠ ਖੜੇ, ਠੀਕ ਹੈ। ਤੇ ਅੱਜ ਕੁੜੀਆਂ ਵੀ ਦੋ ਤਿੰਨ ਛੁੱਟੀ ਤੇ ਨੇ, ਤਾਂ ਕਰਕੇ ਅਸੀਂ ਪਹਿਲਾਂ ਬੁਟੀਕ ਤੇ ਵਗ ਜਾਈਏ, ਫਿਰ ਕਰਦੇ ਹਾਂ ਗੱਲਬਾਤ।
ਕੀ ਹੈ ਦਮਨ?
ਮੇਨ ਕੋਰਸ ਦੇ ਵਿੱਚ ਮਟਨ।
ਪਹੁੰਚੇ ਕਿੱਥੇ ਹੋ?
ਬਾਬਾ veg and non veg.
ਬਾਬਸ। ਇਹ ਕਹਿੰਦੇ ਸੀ ਕਿ ਇੱਥੋਂ ਬਰਗਰ ਮਿਲਦਾ ਹੈ। ਜਦੋਂ ਆਏ ਉਦੋਂ ਪਤਾ ਲੱਗਿਆ ਵੀ ਇੱਥੋਂ ਆਪਾਂ ਨੂੰ
ਦੇਖਾਂ ਮੈਂ ਕੀ ਹੈ ਦਮਨ।
ਹਾਂਜੀ, ਉਹੀ ਹੈ ਵੀਰੇ, ਨੋਰਮਲ ਰੈਸਟੋਰੈਂਟ ਵਾਲੀ ਚੀਜ਼। ਰੋਟੀ ਪਾਣੀ, ਸਨੈਕਸ ਵਗੈਰਾ ਹੋ ਗਿਆ, ਇੱਦਾਂ ਦਾ ਕੁਛ।
ਬ੍ਰੇਕਫਾਸਟ, ਲੰਚ ਤੇ ਡਿਨਰ ਹੋਊਗਾ। ਸਨੈਕਸ ਹੋਣਗੇ ਕਿ ਨਹੀਂ?
ਹੈਗੇ ਆ, ਸਨੈਕਸ ਤਾਂ ਹੁੰਦੇ ਆ। I think ਇਹਨਾਂ ਨੇ ਨਾ ਨਵਾਂ ਨਵਾਂ ਹੁਣੇ ਖੋਲ੍ਹਿਆ।
ਹਾਂ, ਹੁਣੀ ਖੋਲਿਆ ਗਾ ਇਹ ਆਊਟਲੈਟ ਦੇ ਵਿੱਚ।
ਹੂੰ
ਵਿਚਾਰੇ ਰਣਵਿੰਦਰ ਸਿੰਘ ਬਾਬਾ ਜੀ ਚਿਕਨ ਤੇ ਤਾਂ ਆ ਗਏ, ਪਰ ਬਾਬਾ ਚਿਕਨ। ਚਲੋ ਕੋਈ ਨਾ ਰਿੱਕੀ, ਚਟਨੀ ਨਾ ਖਾ ਜਾਣ ਕੱਲੀ।
ਇਸ ਤਰ੍ਹਾਂ ਕਰੀਏ
ਫਸਟ ਟਾਈਮ ਆਏ ਹਾਂ ਅਸੀਂ, ਪਹਿਲੀ ਵਾਰ ਐਕਸਪੀਰੀਅੰਸ ਕਰ ਰਹੇ ਹਾਂ ਇੱਥੇ।
ਇਹ ਰੋਟੀ ਹੋਣ ਗਰਮ ਗਰਮ, ਨਾਲ ਰੋਟੀ ਹੋਣਾ
ਹੂੰ।
ਐਕਸਪੀਰੀਅੰਸ ਫਸਟ ਟਾਈਮ ਆ ਸਾਡਾ ਇੱਥੇ।
ਚਟਨੀ ਦਾ ਗਰਮ ਗਰਮ।
ਸਹੀ ਕਿਹਾ।
ਅੱਜ ਅਸੀਂ ਤੁਹਾਨੂੰ ਦੱਸ ਦੇਣਾਗਾ ਵੀ ਕਿਵੇਂ ਆ, ਹਨਾ ਰਿੱਕੀ?
ਹਾਂ।
ਮੈਂ ਕਿਹਾ ਅੱਜ ਟੇਸਟ ਕਰਕੇ ਦੱਸ ਦੇਣਾ, ਫਿਰ ਤੁਹਾਨੂੰ ਰੈਕਮੈਂਡ ਕਰਾਂਗੇ ਅਸੀਂ।
ਸਹੀ ਕਿਹਾ।
ਬਈ ਆਪਾਂ ਇਹਨਾਂ ਦੇ ਫਸਟ ਟਾਈਮ ਆਏ ਸੀ Baba's veg and non veg restaurant, ਠੀਕ ਆ ਬਈ। ਜੇ ਮੈਂ ਟੇਸਟ ਦੀ ਗੱਲ ਕਰਾਂ ਤਾਂ ਇੰਨਾ ਕੁ ਜ਼ਿਆਦਾ ਵਧੀਆ ਟੇਸਟ ਹੈ ਇਹ, ਚਾय ਚੂਰੀ ਦੇ ਨਾਲ ਇਹ ਬਣਿਆ ਹੋਇਆ ਹੈਗਾ। ਆਊਟਲੈਟ ਹੰਡਿਆਇਆ, ਜਦੋਂ ਵੀ ਤੁਸੀਂ ਆਉਣੇ ਹੋ ਤਾਂ ਜ਼ਰੂਰ ਇੱਥੇ ਆ ਕੇ ਜਾ ਸਕਦੇ ਹੋ। ਇਸ ਤੋਂ ਬਾਅਦ ਆਪਾਂ ਚੱਲੇ ਆਂਗੇ, ਠੀਕ ਆ, ਕੌਫੀ ਪੀਣ। ਕੌਫੀ ਪੀਣ ਆਪਾਂ ਪੀਣੀ ਸੀਗੀ, ਠੀਕ ਆ, ਕੌਫੀ, ਕਿਉਂਕਿ ਦਮਨ ਨੂੰ ਤੇ ਰਿੱਕੀ ਨੂੰ ਇਹਦੀ ਕੌਫੀ ਬਹੁਤ ਜ਼ਿਆਦਾ ਪਸੰਦ ਆ। ਇਹਨਾਂ ਦੋਨਾਂ ਭਰਾਵਾਂ ਦਾ ਪਲਾਨ ਬਣਿਆ ਸੀਗਾ। Then ਅਸੀਂ ਉੱਥੇ ਕਰਵਾ ਲਈਆਂ ਕੌਫੀਆਂ ਪੈਕ, ਕਿਉਂਕਿ ਜੁਝਾਰ ਬਹੁਤ ਜ਼ਿਆਦਾ ਰੋ ਰਿਹਾ ਸੀਗਾ, ਤਾਂ ਕਰਕੇ ਪੈਕ ਕਰਵਾ ਕੇ ਕੌਫੀਆਂ ਫਿਰ ਅਸੀਂ ਇੱਥੋਂ ਚੱਲੇ ਘਰ ਨੂੰ।
ਲਓ ਵੀ ਮਿੱਤਰੋ, ਕਿਆ ਬਣਾ ਰਹੇ ਹੋ?
ਕੰਮ ਕਾਰ ਹੋ ਗਿਆ, ਦੁੱਧ ਗਰਮ ਕਰ ਰਹੀ ਹਾਂ, ਫਿਰ ਆ ਭਾਂਡੇ ਮਾਂਜ ਦੂੰਗੀ।
ਅੱਛਾ ਠੀਕ ਆ।
ਪਹਿਲਾਂ ਕੂੜਾ ਸਿੱਟ ਕੇ ਆਈ ਹਾਂ।
ਆਹ ਕਿੱਧਰ ਭੱਜਿਆ ਆਉਂਦਾ?
ਗਵਾਂਢੀ ਮੈਨੂੰ ਕਹਿੰਦੇ ਕਹਿੰਦੇ ਮਨਪ੍ਰੀਤ ਲੱਗ ਗਈ ਕੰਮ।
ਹਾਂ,
ਮੈਂ ਕਿਹਾ ਸੱਸ ਮੇਰੀ ਪੇਕੇ ਗਈ ਹੋਈ ਹੈ, ਨਹੀਂ ਉਹ ਕੰਮ ਤਾਂ ਉਹ ਕਰਦੇ।
ਕੌਣ ਕਹਿੰਦੀ? ਕੌਣ ਕਹਿੰਦੀ?
ਬਬਲੀ ਭੈਣ ਨਹੀਂ ਆਈ ਹੋਈ, ਬਬਲੀ ਭੈਣ ਕਹਿੰਦੇ ਸੀਗੇ।
ਅੱਛਾ ਓਏ ਹਾਂ ਵੀ, ਤੂੰ ਕਿੱਧਰ ਭੱਜਿਆ ਫਿਰਦਾ?
ਅੱਜ ਨਾ ਮੈਂ ਤੁਹਾਨੂੰ ਇੱਕ ਐਲ ਬੁੱਕ ਦਿਖਾਉਣ ਲੱਗੀ ਹਾਂ, ਠੀਕ ਆ, ਤੇ ਜਿਹਦੇ ਵਿੱਚ ਕਾਫੀ ਸਾਰੀਆਂ ਯਾਦਾਂ ਨੇ, ਕਾਫੀ ਸਾਰੀਆਂ ਯਾਦਾਂ ਜੁੜੀਆਂ ਹੋਈਆਂ ਨੇ। ਮੈਂ ਤੁਹਾਨੂੰ ਦਿਖਾਉਣੀ ਆ, ਤੁਸੀਂ ਵੀ ਜ਼ਰੂਰ ਦੇਖਿਓ, ਬਹੁਤ ਹੀ ਵਧੀਆ ਬਣੀ ਹੋਈ ਆ। ਤੇ ਮੈਂ ਦਿਖਾਉਣੀ ਆ ਤੁਹਾਨੂੰ।
ਦੇਖੋ, ਮੈਂ ਐਵੇਂ ਦੀ ਹੁੰਦੀ ਸੀਗੀ ਦੋ ਹਜ਼ਾਰ ਉੱਨੀ ਦੇ ਵਿੱਚ। ਆ ਮੇਰੀ ਦੋ ਹਜ਼ਾਰ ਉੱਨੀ ਦੀ ਫੋਟੋ ਆ। ਮੈਡਮ ਦਾ ਫੋਨ ਸੀਗਾ ਕਿਉਂਕਿ ਸਾਡੇ ਹੋਸਟਲ 'ਚ ਨਹੀਂ ਸੀਗਾ ਅਲਾਓ ਫੋਨ। ਕਿੰਨਾ ਗਲੋ ਸੀਗਾ ਫੇਸ ਤੇ, ਜਮਾਂ ਨੈਚੁਰਲ ਜੀ ਫੋਟੋ। ਆਪ ਹੀ ਇੱਥੋਂ ਇੱਥੇ ਵੀ ਮੈਂ ਆਪ ਹੀ ਤਿਆਰ ਹੋਈ ਸੀ। ਤੇ ਆਹ ਦੇਖੋ, ਆਹ ਸਾਡੀ ਫੇਅਰਵੈਲ ਪਾਰਟੀ ਸੀਗੀ ਇਹ ਦੋ ਹਜ਼ਾਰ ਨਹੀਂ, ਹਾਂ ਹਾਂ ਹਾਂ, ਇਹ ਮੈਰਿਜ ਤੋਂ ਬਾਅਦ ਦੀ ਸੀਗੀ ਫੋਟੋ। ਤੇ ਆਹ ਵਾਲਾ ਦੇਖੋ, ਇਹ ਸਾਡੀ ਫੇਅਰਵੈਲ ਦੀ ਸੀਗੀ। ਇੱਥੇ ਦੇਖੋ ਮੈਂ ਕਿੱਡੀ ਜ਼ਿਆਦਾ ਮੋਟੀ ਸੀ। ਦੇਖੋ, ਆਹ ਦੇਖੋ, ਆ ਮੈਂ ਛੋਟੀ ਭੈਣ ਦੀ ਫੋਟੋ ਦਿਖਾਉਣੀ ਹੈ ਤੁਹਾਨੂੰ। ਦੇਖੋ, ਮੇਰੀ ਛੋਟੀ ਭੈਣ ਦੀ ਫੋਟੋ ਡਾਂਸ ਕਰਦੀ ਦੀ। ਆਹ ਲੋਹੜੀ ਵੇਲੇ ਸੀਗੀ ਸਾਡੀ ਫੋਟੋ। ਆ ਮੈਂ ਕੰਟੀਨੀ ਮੰਡੀਰ ਦੇ ਵਿੱਚ ਕਿਹਨੇ ਕਿਹਨੇ ਦੇਖਿਆ ਸੀ ਦੱਸੋ। ਆ ਮੈਂ ਕੰਟੀਨੀ ਮੰਡੀਰ ਦੇ ਵਿੱਚ ਆਈ ਸੀਗੀ ਉਦੋਂ। ਤੇ ਆ ਮੇਰੀ ਫੇਅਰਵੈਲ ਪਾਰਟੀ ਸੀਗੀ। ਇੱਧਰ ਦੇਖੋ, ਇਹ ਹੈਗੇ ਨੇ ਮੇਰੇ ਮਾਮਾ ਜੀ, ਇਹ ਹੈਗੇ ਨੇ ਮੇਰੇ ਮਾਮੀ ਜੀ। ਇਹ ਮੇਰੀ ਇੰਗੇਜਮੈਂਟ ਫੋਟੋ ਆ, ਇੰਗੇਜਮੈਂਟ ਵੇਲੇ ਦੀ। ਤੇ ਆ ਮੇਰੀ ਫੋਟੋ ਆ ਗਈ ਕੰਟੀਨੀ ਮੰਡੀਰ ਵਾਲੀ। ਤੇ ਆਹ ਸਾਡੀ ਗੱਤਕੇ ਦੀ ਟੀਮ ਸੀਗੀ, ਠੀਕ ਹੈ। ਤੇ ਆਹ ਵਾਲੇ ਮੇਰੇ ਟੀਚਰਸ ਹੁੰਦੇ ਸੀਗੇ, ਠੀਕ ਹੈ। ਆਹ ਦੇਖੋ, ਜਦੋਂ ਮੈਂ ਹੋਸਟਲ ਰਹਿੰਦੀ ਸੀਗੀ, ਇੱਥੇ ਨਾ ਬਾਦਲਾਂ ਦਾ ਜਹਾਜ਼ ਪਹਿਲੀ ਵਾਰ ਆਇਆ ਸੀ ਤਾਂ ਮੈਂ ਤੇ ਮੇਰੇ ਭਰਾ ਨੇ ਫੋਟੋ ਕਰਵਾਈ ਸੀਗੀ ਹੈਲੀਕਾਪਟਰ ਦੇ ਨਾਲ। ਤੇ ਆਹ ਮੇਰਾ ਭਰਾ ਸੀਗਾ, ਜਿਹਦੀ ਡੈਥ ਹੋ ਗਈ ਸੀਗੀ। ਆਹ ਮੇਰੀ ਫੇਅਰਵੈਲ ਪਾਰਟੀ ਆ ਗਈ। ਇੱਥੇ ਮੈਂ ਹੋਸਟਲ 'ਚ ਨਾ, ਆਹ ਦੇਖੋ ਅੱਖਾਂ ਦਾ ਮੇਕਅਪ, ਐਂ ਕੱਜਲ ਪਾਉਂਦੀ ਹੁੰਦੀ ਸੀ ਪਹਿਲਾਂ ਵੀ ਮੈਂ। ਆਹ ਦੇਖੋ ਮੇਰੀ ਛੋਟੀ ਹੁੰਦੀ ਦੀ ਫੋਟੋ। ਦੇਖੋ, ਮੈਂ ਛੋਟੀ ਜਿਹੀ ਹੁੰਦੀ ਸੀ। ਮੇਰੀ ਛੋਟੀ ਹੁੰਦੀ ਦੀ ਫੋਟੋ ਦੇਖੋ। ਆਹ ਮੇਰੇ ਭਰਾ ਨਾਲ ਆ ਗਈ ਮੇਰੀ ਫੋਟੋ। ਇੱਧਰ ਰਿਲੇ ਰੇਸ ਵਾਲੀ ਆ ਗਈ, ਪਾਰਟੀਸਪੇਟ ਕਰਦੇ ਹੁੰਦੇ ਸੀਗੇ ਜਦੋਂ। ਆ ਇਸ ਟਾਈਮ ਵੀ ਮੈਂ ਆਪਦੇ ਸੂਟ ਆਪ ਹੀ ਡਿਜ਼ਾਈਨ ਕਰਦੀ ਹੁੰਦੀ ਸੀ, ਆਹ ਟਾਈਮ ਵੀ। ਦੇਖੋ, ਆ ਮੇਰੀ ਬੈਸਟ ਫਰੈਂਡ ਆ, ਆਹੀ ਮੇਰੀ ਬੈਸਟ ਫਰੈਂਡ ਸੀ ਦੋਨੇ। ਆਹ ਕੁੜੀ ਵਿਆਹੀ ਗਈ ਸੀ ਆ ਵੀ, ਹਜੇ ਵੀ ਮੇਰੀ ਇਹਨਾਂ ਨਾਲ ਗੱਲ ਹੁੰਦੀ ਆ, ਅਸੀਂ ਮਿਲਦੇ ਵੀ ਆ। ਮੇਰੀ ਛੋਟੀ ਭੈਣ ਪਿੰਡ ਡਿੱਖਾਂ ਵਾਲਿਆਂ ਨੇ ਸਨਮਾਨ ਕੀਤਾ ਸੀਗਾ। ਆ ਮੇਰੇ ਵਾਰਡਨ ਮੈਮ ਸੀਗੇ। ਆ ਵਾਰਡਨ ਮੈਮ ਤੇ ਸਾਡੇ ਹੋਸਟਲ ਵਾਲੇ ਸਾਰੇ ਜਵਾਕ ਸੀਗੇ। ਆ ਮੇਰੀ ਗੱਤਕੇ ਵਾਲੀ ਟੀਮ ਵਾਲੀਆਂ ਫੋਟੋਆਂ ਆ ਗਈਆਂ। ਆ ਮੇਰੇ ਦਾਦਾ ਜੀ ਆ ਗਏ। ਮੇਰੇ ਦਾਦਾ ਜੀ ਹੁਣ ਰਹੇ ਨਹੀਂ ਹੈਗੇ ਦੁਨੀਆ 'ਤੇ। ਆ ਦਾਦੀ ਆ ਗਈ ਮੇਰੇ, ਆ ਭਰਾ, ਮੰਮੀ।
ਆ ਮੈਂ ਸੈਕਿੰਡ ਆਈ ਸੀ ਇੱਥੇ। ਆ ਕੰਟੀਨੀ ਮੰਡੀਰ ਰਵਨੀਤ ਨਾਲ ਫੋਟੋ ਸੀਗੀ। ਆ ਵੀਰਾ, ਵੱਡਾ ਵੀਰਾ, ਮੰਮੀ, ਰਿੱਕੀ ਦੇ ਨਾਨੀ ਜੀ, ਡੈਡੀ। ਡੈਡੀ ਦੇਖੋ ਕਿੱਡੇ ਮੋਟੇ ਸੀਗੇ ਉਦੋਂ। ਇਹਦੇ ਵਿੱਚ ਵੀ ਕਾਫੀ ਸਾਰੀਆਂ ਫੋਟੋਆਂ ਪਈਆਂ ਨੇ। ਆਹ ਦੇਖੋ, ਪਰਫਾਰਮੈਂਸ ਦਿੱਤੀ ਸੀ। ਕੁੜੀਆਂ ਨੂੰ ਕਿੰਨਾ ਫੁੱਲਾਂ ਦਾ ਚਾਅ ਹੁੰਦਾ ਸੀ ਨਾ, ਮੈਂ ਫੁੱਲਾਂ ਨਾਲ ਹੀ ਫੋਟੋਆਂ ਕਰਾਉਂਦੀ ਰਹਿੰਦੀ ਸੀ। ਤੁਸੀਂ ਪੋਜ਼ ਚੈੱਕ ਕਰੋ, ਸਟਾਈਲ ਦੇਖੋ ਜਰਾ। ਲੈ ਪੀਂਘ, ਹੂੰ ਘੜੇ ਨਾਲ ਪਾਣੀ। ਇਹ ਵੀ ਯਾਦਾਂ ਹੀ ਹੁੰਦੀਆਂ ਇੱਕ ਤਰ੍ਹਾਂ ਦੀਆਂ। ਅੱਜ ਕਾਲਜ ਟਾਈਮ ਦੀਆਂ ਯਾਦਾਂ ਤਾਜ਼ੀਆਂ ਹੋ ਗਈਆਂ। ਦੇਖੋ ਤੁਸੀਂ ਮੇਰੇ ਕੰਮ ਦੇਖੋ। ਇਹ ਅੰਗੇਜਮੈਂਟ ਵਾਲੀ ਜਿਹੜੀ ਐਲਬਮ ਸੀਗੀ ਬਾਈ, ਇਹ ਅੰਗੇਜਮੈਂਟ ਵਾਲੀ ਐਲਬਮ ਮੈਂ ਨਾ ਅੰਗੇਜਮੈਂਟ ਤੋਂ ਬਾਅਦ ਦੋ ਜਦੋਂ ਦੋ ਹਜ਼ਾਰ ਸੋਲਾਂ 'ਚ ਕਾਲਜ ਦੇ ਵਿੱਚ ਪੜ੍ਹਨ ਲਈ ਚਲੀ ਗਈ ਸੀ, ਉਦੋਂ ਮੈਂ ਇਹ ਐਲਬਮ ਨਾਲ ਲੈ ਕੇ ਗਈ ਸੀ। ਮੈਂ ਆਪਦੇ ਕੋਲ ਹੀ ਰੱਖਦੀ ਸੀਗੀ। ਮੈਨੂੰ ਲੱਗਦਾ ਸਾਲ ਡੇਢ ਸਾਲ ਤਾਂ ਮੈਂ ਕਿਸੇ ਨੂੰ ਦੱਸੀ ਨਹੀਂ ਸੀਗਾ ਵੀ ਮੈਂ ਅੰਗੇਜਡ ਹਾਂ ਉੱਥੇ ਹੋਸਟਲ 'ਚ। ਉਸ ਤੋਂ ਬਾਅਦ ਫਿਰ ਮੇਰੀ ਸਾਡੇ ਜਿਹੜੇ ਵਾਰਡਨ ਮੈਡਮ ਸੀਗੇ, ਉਹ ਬਰਨਾਲੇ ਏਰੀਏ ਦੇ ਸੀਗੇ, ਉਹਨਾਂ ਨੂੰ ਜ਼ਰੂਰ ਪਤਾ ਸੀ ਮੈਂ ਅੰਗੇਜਡ ਹਾਂ। ਫਿਰ ਮੈਂ ਸਾਰਿਆਂ ਨੂੰ ਦੱਸਤਾ ਸੀਗਾ, ਜਦੋਂ ਰਿੱਕੀ, ਮੰਮੀ, ਡੈਡੀ, ਮੇਰੇ ਭੂਆ ਜੀ ਮੈਨੂੰ ਮਿਲਣ ਆਏ ਸੀ, ਫਿਰ ਮੈਂ ਦੱਸਤਾ ਸੀਗਾ। ਅਤੇ ਬਾਕੀ ਤੁਸੀਂ ਦੇਖੋ, ਦੇਖਿਓ, ਪੰਦਰਾਂ ਤਿੰਨ ਦੋ ਹਜ਼ਾਰ ਪੰਦਰਾਂ, ਪੰਦਰਾਂ ਮਾਰਚ ਨੂੰ ਮੇਰੀ ਇੰਗੇਜਮੈਂਟ ਹੋਈ ਸੀ। ਰਣਵਿੰਦਰ ਸਿੰਘ ਵੈਡਸ ਮਨਪ੍ਰੀਤ ਕੌਰ ਐਂ ਲਿਖਿਆ ਹੋਇਆ ਮੇਰਾ। ਮੇਰੇ ਕੋਲ ਡਾਇਰੀ ਵੀ ਪਈ ਆ, ਮੈਂ ਤੁਹਾਨੂੰ, ਮੇਰੇ ਕੋਲ ਡਾਇਰੀ ਵੀ ਪਈ ਆ, ਉਹ 'ਤੇ ਮੈਂ ਲਿਖਦੀ ਹੁੰਦੀ ਸੀ ਜਿੱਦਣ ਇਹ ਮੈਨੂੰ ਮਿਲਣ ਆਉਂਦੇ ਹੁੰਦੇ ਸੀਗੇ, ਉਹ ਡੇਟ ਲਿਖਦੀ ਹੁੰਦੀ ਸੀ ਮੈਂ। ਮਤਲਬ ਉਹ ਟਾਈਮ ਹੈ ਨਾ ਕਿੰਨਾ ਆਪਾਂ ਲਿਖਦੇ ਲੁਖਦੇ ਸੀ। ਅੱਜ ਕੱਲ੍ਹ ਤਾਂ ਚਲੋ ਬੱਚਿਆਂ ਕੋਲ ਫੋਨ ਹੋ ਗਏ ਹੈ ਨਾ, ਉਦੋਂ ਫੋਨ ਨਹੀਂ ਸੀ ਹੁੰਦੇ, ਉਦੋਂ ਇੱਦਾਂ ਹੀ ਆਪਾਂ ਡੇਟ ਲਿਖਦੇ ਹੁੰਦੇ, ਕਿਉਂਕਿ ਫੋਟੋਆਂ ਵੀ ਕੈਮਰਿਆਂ ਨਾਲ ਹੁੰਦੀਆਂ ਸੀ। ਹੁਣ ਆਹ ਜਿਹੜੀਆਂ ਯਾਦਾਂ ਨੇ, ਇਹ ਕੈਮਰਿਆਂ 'ਚ ਫੋਟੋਆਂ ਕਢਵਾ ਕੇ ਸਾਂਭੀਆਂ ਹੋਈਆਂ ਨੇ ਕਾਲਜ ਲਾਈਫ ਟਾਈਮ ਵਾਲੀਆਂ। ਸਾਡੇ ਕੋਲ ਫੋਨ ਤਾਂ ਹੁੰਦੇ ਨਹੀਂ ਸੀਗੇ, ਹੈ ਨਾ। ਦੇਖੋ ਬਈ, ਮੇਰੀ ਕਾਲਜ ਟਾਈਮ ਦੀ ਡਾਇਰੀ ਮਿਲੀ ਹੈ ਮੈਨੂੰ। ਮੈਂ ਲਿਖਿਆ ਹੋਇਆ ਰਿੱਕੀ ਮੰਨੂ, ਕਿੰਨਾ ਸੋਹਣਾ ਨਾਮ ਲਿਖਿਆ ਹੋਇਆ ਦੇਖੋ, ਰਿੱਕੀ ਮੰਨੂ। ਆ ਦੇਖੋ, ਇੱਥੇ ਮੈਂ ਡਾਇਰੀ ਤੇ ਚੀਜ਼ ਲਿਖੀ ਹੋਈ ਆ, favourite singer Ammy Virk, Kamal Khaira, only Song, favourite colour white, black, red, favourite Song ਲੰਘੇ ਪਾਣੀ ਵਾਂਗੂ ਦੂਰ ਹੋ ਗਿਆ ਸੱਜਣਾ ਵੇ। ਵੀ ਇੱਕ ਚੀਜ਼ ਦੱਸਿਓ ਆ, ਕਿਹਨੂੰ ਕਿਹਨੂੰ ਇਹ ਚੀਜ਼ ਯਾਦ ਆ ਵੀ ਆਪਾਂ ਡਾਇਰੀ ਦੇ ਉੱਤੇ Song ਲਿਖਦੇ ਹੁੰਦੇ ਸੀ? ਮੈਂ ਲਿਖੇ ਹੋਇਆ ਦੇਖੋ, ਤੇਰੇ ਨਾਲ ਚੱਲਦੇ ਨੇ ਮੇਰੇ ਸਾਰੇ ਸਾਹ ਸੱਜਣਾ, ਤੂੰ ਹੀ ਏ ਮੰਜ਼ਿਲ ਮੇਰੀ, ਤੂੰ ਹੀ ਏ ਮੇਰਾ ਰਾਹ ਸੱਜਣਾ। ਜੱਸੀ ਗਿੱਲ ਦਾ ਗਾਣਾ।
ਆਹ ਦੇਖੋ, ਤਾਰਿਆਂ ਦੇ ਨਾਲ ਬਾਤਾਂ ਪਾਉਣ ਲਾਤੀ ਵੇ, ਸਾਥ ਵਿੱਚ ਪਸੰਦ ਜਚਾਉਣ ਲਾਤੀ ਵੇ। ਕੱਲ੍ਹ ਜਿਹੜੀ ਕਹੀ ਗੱਲ ਮੋੜ ਤੇ ਸੌਣ ਨਹੀਂ ਦਿੰਦੀ ਮੁਟਿਆਰ ਨੇ Song ਲਿਖਿਆ ਸੀਗਾ। ਦੇਖੋ, ਛੇ ਸੋਲਾਂ ਮਾਰਚ ਦੋ ਹਜ਼ਾਰ ਸਤਾਰਾਂ, ਕਿੰਨਾ ਟਾਈਮ ਹੋ ਗਿਆ DAIRY ਨੂੰ। ਤੁਹਾਨੂੰ ਪਤਾ ਬਈ, ਮੈਂ ਨਾ ਇਹ 'ਤੇ ਉਹ ਵੀ ਲਿਖਿਆ ਸੀਗਾ ਰਿੱਕੀ ਵਾਸਤੇ Song, ਮੈਂ ਉਦੋਂ ਲਿਖਦੀ ਹੁੰਦੀ ਸੀ। ਆਹ ਲਿਖਿਆ ਹੋਇਆ ਗਾ ਮੈਂ, ਇਹ ਲਿਖਿਆ ਮੈਂ ਅਠਾਰਾਂ ਮਈ ਦੋ ਹਜ਼ਾਰ ਸਤਾਰਾਂ ਨੂੰ। ਹੱਦੋਂ ਵੱਧ ਪਿਆਰ ਆਵੇ ਤੇਰਾ ਸੱਜਣਾ ਵੇ, ਤੇਰੇ ਨਾਲ ਹਰ ਸਾਹ ਚੱਲਦਾ ਮੇਰਾ ਸੱਜਣਾ ਵੇ। ਤੁਰ ਗਏ ਸੱਜਣਾ ਇੱਕ ਵਾਰੀ ਫਿਰ ਨਾ ਆਵਾਂਗੇ, ਨਾ ਹੋਈ ਸੱਜਣਾ ਦੂਰ ਕਦੇ ਮਰ ਜਾਵਾਂਗੇ। ਵਾਹ ਓਏ ਬਈ, ਮੇਰੇ ਯਾਦ ਵੀ ਨਹੀਂ ਹੈਗਾ। ਲੈ, ਇਹ ਮੈਂ ਲਿਖਿਆ ਹੋਇਆ ਹੈਗਾ, ਇਹ ਕਿਸੇ ਦਾ ਗਾਣਾ ਵੀ ਨਹੀਂ। ਤੁਰ ਗਏ ਸੱਜਣਾ ਇੱਕ ਵਾਰੀ ਫਿਰ ਨਾ ਆਵਾਂਗੇ, ਨਾ ਹੋਵੀਂ ਸੱਜਣਾ ਦੂਰ ਕਦੇ ਮਰ ਜਾਵਾਂਗੇ। ਵਾਹ। ਰੂਹਾਂ ਵਾਲਾ ਰਿਸ਼ਤਾ ਤੇਰੇ ਨਾਲ ਬਣ ਗਿਆ ਏ, ਹੋਰ ਕਿਸੇ ਦਾ ਮੋਹ ਜਿਹਾ ਮੈਨੂੰ ਆਵੇ ਨਾ। ਲੱਖ ਝਿੜਕਾਂ ਮਾਰ ਲੱਖ ਗੁੱਸੇ ਹੋ ਸੱਜਣਾ, ਨਾ ਮੰਨਿਆ ਦੁਨੀਆ ਤੋਂ ਓਹਲਾ ਜਿਹਾ ਕਰ ਜਾਵਾਂਗੇ, ਨਾ ਹੋਵੀਂ ਸੱਜਣਾ ਦੂਰ ਕਦੇ ਮਰ ਜਾਵਾਂਗੇ। ਮੈਂ ਕਿਸਮਤ ਵਾਲੀ ਸੱਜਣਾ ਜਿਹਨੂੰ ਤੂੰ ਮਿਲਿਆ, ਦੋ ਸਾਲ ਹੋ ਗਏ ਮਿਲਿਆ ਨੂੰ, ਰਹਿੰਦਾ ਏ ਮੇਰਾ ਸਦਾ ਮਨ ਖਿਲਿਆ। ਮਾਣੋ ਤਾਂ ਹਰ ਸਮੇਂ ਮੰਗਦੀ ਕੋਲ ਤੈਨੂੰ, ਤੇਰੇ ਲਈ ਹਰ ਇੱਕ ਪੀੜ ਅਨੋਖੀ ਜਰ ਜਾਵਾਂਗੇ, ਨਾ ਹੋਵੀਂ ਸੱਜਣਾ ਦੂਰ ਕਦੇ ਮਰ ਜਾਵਾਂਗੇ। ਜਾਨ ਨਿਕਲ ਜੇ ਸੱਜਣਾ ਵੇ ਬਸ ਰਿੱਕੀ ਰਿੱਕੀ ਕਰਦੀ ਦੀ, ਉਸੇ ਰਜਾ ਵਿੱਚ ਸਾਰੀ ਉਮਰੇ ਰਹਿਣਾ ਜਿਵੇਂ ਤੁਹਾਡੀ ਮਰਜ਼ੀ ਜੀ। ਹਰ ਅਨੋਖੀ ਖੇਡ ਵਿੱਚ ਸੱਜਣਾ ਤੇਰੇ ਬਿਨ ਹਾਰ ਜਾਵਾਂਗੇ, ਨਾ ਹੋਵੀਂ ਸੱਜਣਾ ਦੂਰ ਕਦੇ ਮਰ ਜਾਵਾਂਗੇ। ਤੁਸੀਂ ਐਂ ਦੇਖ ਲਓ ਬਈ, ਕਿੰਨਾ ਵਧੀਆ ਸਮਾਂ ਸੀ ਹਨਾ, ਵੀ ਉਦੋਂ ਫੋਨ ਨਹੀਂ ਸੀ ਹੁੰਦੇ, ਉਦੋਂ ਇੱਦਾਂ ਹੀ ਹੈ ਨਾ ਅੰਗੇਜਮੈਂਟ ਮੇਰੇ ਨਾਲ ਦੀਆਂ ਕੁੜੀਆਂ ਦੀ ਵੀ ਜਿੰਨੀਆਂ ਦੀ ਅੰਗੇਜਮੈਂਟ ਹੁੰਦੀ ਹੈ ਨਾ, ਕੋਈ ਫੋਨ 'ਤੇ ਗੱਲ ਨਹੀਂ, ਇੱਦਾਂ ਹੀ ਇੱਕ ਦੂਜੇ ਲਈ ਜਜ਼ਬਾਤ ਲਿਖਦੇ ਹੁੰਦੇ ਸੀਗੇ ਹੈ ਨਾ। ਵਧੀਆ ਲੱਗਦਾ। ਅੱਜ ਕੱਲ੍ਹ ਰਿਸ਼ਤੇ ਵੀ ਤਾਂ ਹੀ ਕਮਜ਼ੋਰ ਜਿਹੇ ਹੁੰਦੇ ਜਾਂਦੇ ਆ ਕਿਉਂਕਿ ਫੋਨ ਆ ਗਏ ਹੈ ਨਾ, ਮੈਨੂੰ ਇਹ ਲੱਗਦਾ ਗਾ। ਬਟ ਸਾਡਾ ਰਿਸ਼ਤਾ ਬਹੁਤ ਵਧੀਆ ਉਦੋਂ ਤੋਂ ਲੈ ਕੇ ਹੁਣ ਤੱਕ, ਲੜਦੇ ਝਗੜਦੇ ਹੈ ਨਾ ਜਿਵੇਂ ਵੀ, ਪਰ ਜਿਹੜਾ ਅੰਡਰਸਟੈਂਡਿੰਗ ਲੈਵਲ ਆ ਉਹ ਬਹੁਤ ਵਧੀਆ ਹੈਗਾ। ਨਾਲੇ ਸਾਡੀ ਲਵ ਮੈਰਿਜ ਨਹੀਂ ਹੈਗੀ। ਆਪਾਂ ਕਹਿ ਦਿੰਦੇ ਹਾਂ ਵੀ ਵੱਧ ਅੰਡਰਸਟੈਂਡਿੰਗ ਲਵ ਮੈਰਿਜ 'ਚ ਹੁੰਦੀ ਆ, ਪਰ ਨਹੀਂ, ਮੈਂ ਮੰਨਦੀ ਹਾਂ ਅਰੇਂਜ ਮੈਰਿਜ 'ਚ। ਮੈਂ ਇਹ ਦੇਣ ਆਪਦੇ ਮਾਪਿਆਂ ਦਾ ਕਦੇ ਨਹੀਂ ਭੁੱਲ ਸਕਦੀ ਜਿਨ੍ਹਾਂ ਨੇ ਮੈਨੂੰ ਇੰਨਾ ਵਧੀਆ ਰਿਸ਼ਤਾ ਜਿਹੜਾ ਉਹ ਚੁਣ ਕੇ ਦਿੱਤਾ। ਠੀਕ ਹੈ, ਮੈਂ ਕਹਿੰਦੀ ਹਾਂ ਹਰ ਇੱਕ ਕੁੜੀ ਨੂੰ ਇੱਦਾਂ ਦਾ ਸਹੁਰਾ ਪਰਿਵਾਰ ਮਿਲਣਾ ਚਾਹੀਦਾ, ਤਾਂ ਮੇਰੇ ਲਾਈਫ ਪਾਰਟਨਰ ਵਰਗਾ ਲਾਈਫ ਪਾਰਟਨਰ ਮਿਲਣਾ ਚਾਹੀਦਾ, ਕਿਉਂਕਿ ਇੱਕ ਚੀਜ਼ ਹੁੰਦੀ ਹੈ ਵੀ ਆਪਣੇ ਸੁਪਨਿਆਂ ਨੂੰ ਸਮਝਣਾ, ਠੀਕ ਆ, ਬਟ ਠੀਕ ਹੈ ਸੁਣ ਕੇ ਸੁਪਨੇ ਇਗਨੋਰ ਕਰਨਾ। ਇੱਕ ਹੁੰਦਾ ਆਪਣੇ ਸੁਪਨਿਆਂ ਨੂੰ ਸਮਝ ਕੇ ਉਹਨਾਂ ਨੂੰ ਆਪਣੇ ਨਾਲ ਮਿਹਨਤ ਕਰਕੇ ਪੂਰੇ ਕਰਵਾਉਣਾ।
ਤਾਂ ਖੁਸ਼ ਰਹੋ ਬਈ, ਸਾਰਿਆਂ ਨੂੰ ਇਦਾਂ ਦਾ ਹੀ ਲਾਈਫ ਪਾਰਟਨਰ ਮਿਲੇ। ਤੇ ਜਿੰਨੇ ਵੀ ਭੈਣਾਂ ਨੇ ਹਨਾ, ਜਿੰਨੇ ਵੀਰੇ ਨੇ ਬਈ, ਲੜਾਈ ਝਗੜੇ ਤਾਂ ਚੱਲਦੇ ਰਹਿੰਦੇ ਹੁੰਦੇ ਆ, ਪਰ ਖੁਸ਼ ਰਿਹਾ ਕਰੋ, ਇੱਕ ਦੂਜੇ ਨੂੰ ਅੰਡਰਸਟੈਂਡ ਕਰਿਆ ਕਰੋ, ਦੋਨੇ ਜਾਣੇ ਕੰਮ ਕਰਿਆ ਕਰੋ ਹਨਾ। ਮੈਂ ਕਹਿੰਦੀ ਹਾਂ ਰਿਸਪੈਕਟ ਕਰਿਆ ਕਰੋ ਇੱਕ ਦੂਜੇ ਦੀ। ਜੇ ਦੂਜਾ ਬੰਦਾ ਪਹਿਲਾਂ ਫ੍ਰੀ ਆ, ਉਹਦੇ ਨਾਲ ਹੱਥ ਵਟਾਤਾ ਹਨਾ। ਸਭ ਤੋਂ ਮੇਨ ਜ਼ਰੂਰੀ ਜ਼ਰੂਰੀ ਚੀਜ਼ ਹੈ ਰਿਸਪੈਕਟ, ਉਹ ਬਹੁਤ ਜ਼ਰੂਰੀ ਆ, ਕਰਿਆ ਕਰੋ। ਤੇ ਬਾਕੀ ਭੈਣਾਂ ਬਈ, ਆਪਾਂ ਜੋਬ ਦੇ ਨਾਲ ਨਾਲ ਘਰ ਦਾ ਕੰਮ ਵੀ ਕਰਨਾ ਚਾਹੀਦਾ ਹਨਾ, ਸਾਰਾ ਕੁਛ ਹੀ ਜ਼ਰੂਰੀ ਆ। ਖੁਸ਼ ਰਹੋ। ਇਹ ਮੇਰਾ ਛੋਟਾ ਜਿਹਾ ਵਲੌਗ ਸੀ ਅੱਜ ਦਾ। ਮਿਲਦੇ ਹਾਂ ਆਪਾਂ ਕੱਲ ਨੂੰ ਨੈਕਸਟ ਵਲੌਗ ਦੇ ਵਿੱਚ। ਹਾਂ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸਿਓ ਮੇਰਾ ਗਾਣਾ ਕਿਵੇਂ ਦਾ ਲੱਗਿਆ। ਜੇ ਜੇ ਮੇਰਾ ਗਾਣਾ ਵਧੀਆ ਲੱਗਿਆ ਤਾਂ ਪਲੀਜ਼ ਜ਼ਰੂਰ ਦੱਸਿਓ ਵੀ ਆਪਾਂ ਰਿਕਾਰਡ ਕਰਵਾ ਦਈਏ। ਅੱਜ ਮੈਂ ਰਿੱਕੀ ਨੂੰ ਵੀ ਸੁਣਾਉਂਗੀ ਇਹ ਵਾਲਾ ਗਾਣਾ, ਕੱਲ ਨੂੰ ਸੁਣਾਉਂ, ਕੱਲ ਵਾਲੇ ਵਲੌਗ ਦੇ ਵਿੱਚ ਦੇਖਦੇ ਆ ਉਹ ਕਿਵੇਂ ਦਾ ਰਿਐਕਟ ਕਰਨਗੇ। ਵੈਸੇ ਤਾਂ ਉਹਨਾਂ ਨੇ ਮੇਰੀ ਇਹ ਡਾਇਰੀ ਪੜ੍ਹੀ ਵੀ ਹੋਈ ਆ, ਉਹਨਾਂ ਉਹਦੀ ਲਿਖਦੀ ਹੁੰਦੀ ਸੀ ਮੈਂ ਇਹ ਡਾਇਰੀ। ਮਤਲਬ ਮੈਂ ਨਾ ਜਿੰਨੇ ਜਿੰਨੇ ਮੇਰੇ ਸਪੈਸ਼ਲ ਡੇ ਹੁੰਦੇ ਸੀਗੇ ਸਾਰੇ ਵੀ, ਕੋਈ ਕੰਪੀਟੀਸ਼ਨ ਹੁੰਦਾ ਉਦੋਂ ਮੈਨੂੰ ਕੋਈ ਕੁਛ ਮਿਲਦਾ ਹੈ ਨਾ, ਜਾਂ ਮੰਮੀ ਵਰਗੇ ਮੈਨੂੰ ਮਿਲਣ ਆਉਂਦੇ ਹੋਸਟਲ 'ਚ, ਸਾਡੀ ਕਿੰਨਾ ਟਾਈਮ ਗੱਲ ਹੀ ਨਹੀਂ ਸੀ ਹੁੰਦੀ ਹੈ ਨਾ। ਰਿੱਕੀ ਵਰਗੇ ਸਾਨੂੰ ਮਿਲਣ ਆਉਂਦੇ ਹੁੰਦੇ ਸੀ ਹੋਸਟਲ 'ਚ, ਮੰਮੀ, ਰਿੱਕੀ, ਡੈਡੀ, ਮੇਰੀ ਸਹੁਰਾ ਫੈਮਿਲੀ ਸਾਰੀ ਆਉਂਦੀ ਹੁੰਦੀ ਸੀ ਮਿਲਣ ਮੈਨੂੰ ਉੱਥੇ, ਕਿਉਂਕਿ ਉੱਥੇ ਦੋ ਮਹੀਨਿਆਂ ਬਾਅਦ ਮਿਲਣ ਦਿੰਦੇ ਹੁੰਦੇ ਸੀਗੇ। ਅਤੇ ਗੱਲ ਸਾਡੀ ਮਤਲਬ ਕਿ ਹਫ਼ਤੇ ਦੇ ਵਿੱਚ ਇੱਕ ਦੋ ਦਿਨ ਹੁੰਦੀ ਹੁੰਦੀ ਸੀ। ਇੱਕ ਦਿਨ ਡਿੱਖਾਂ ਵਾਲੇ ਮੰਮੀ ਫੋਨ ਲਾਉਂਦੇ ਹੁੰਦੇ ਸੀ, ਇੱਕ ਦਿਨ ਇੱਧਰਲੇ ਮੰਮੀ ਫੋਨ ਲਾਉਂਦੇ ਹੁੰਦੇ ਸੀਗੇ। ਚਲੋ, ਦੱਸਿਓ ਜਰੂਰ ਮੇਰਾ ਗਾਣਾ ਕਿਵੇਂ ਦਾ ਲੱਗਿਆ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰ ਦਿਓ। ਮਿਲਦੇ ਹਾਂ ਆਪਾਂ ਕੱਲ ਨੂੰ ਨੈਕਸਟ ਬਲੌਗ ਦੇ ਵਿੱਚ। ਬਾਏ ਬਾਏ ਬਾਈ।